ਦੋਸਤੋ, ਕਹਿੰਦੇ ਗੁਣ ਜਾਂ ਕਲਾ ਹਰ ਇੱਕ ਮਨੁੱਖ ਦੇ ਵਿੱਚ ਹੁੰਦੀ ਹੈ, ਪਰ ਇਸ ਨੂੰ ਨਿਖਾਰਦਾ ਕੋਈ ਕੋਈ ਹੈ। ਜਦੋਂ ਚੇਤਨਾ ਜਾਗਰਤ ਹੁੰਦੀ ਹੈ ਤਾਂ ਊਰਜਾ ਜੀਵਨ ਨੂੰ ਕਲਾ ਦੇ ਰੂਪ ਵਿੱਚ ਉਭਾਰਦੀ ਹੈ। ਕਲਾ ਹੀ ਜੀਵਨ ਨੂੰ ਨਿਖਾਰਦੀ ਹੈ ਤੇ ਇਸੇ ਕਲਾ ਨੂੰ ਪਹਿਚਾਣਿਆ ਹੈ ਬਠਿੰਡੇ ਦੀ ਇਸ ਲੜਕੀ Sabia Aggarwal ਨੇ। Sabia Aggarwal ਦੀ ਇੱਕ art gallery Bathinda ਵਿੱਚ ਲੱਗੇ ਹੋਏ flower festival show, ਜਿਹੜਾ ਰੋਜ਼ ਗਾਰਡਨ Bathinda ਦੇ ਵਿੱਚ ਲੱਗਿਆ ਹੋਇਆ ਹੈ, ਇੱਥੇ ਲੱਗੀ ਹੋਈ ਹੈ। ਔਰ ਇਹ art gallery ਇਸ ਫਲਾਵਰ ਸ਼ੋਅ ਦੀ ਜਾਨ ਹੈ। ਸਭ ਤੋਂ ਬਿਊਟੀਫੁਲ ਇਹ ਕਾਰਨਰ, ਇਹ gallery, ਜਿਸ ਤੇ ਇਸ gallery ਨੂੰ ਦੇਖਣ ਵਾਲਿਆਂ ਦਾ ਕਾਫੀ ਰਸ਼ ਹੈ ਤੇ ਸਾਰੇ ਇੱਥੇ ਬਣੀਆਂ ਹੋਈਆਂ ਵੱਖ-ਵੱਖ ਕਿਸਮ ਦੀਆਂ painting ਨੂੰ ਪੂਰੀ ਰੂਹ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇੱਥੇ ਕਿੰਨਾ ਇਕੱਠ ਹੈ। ਬਹੁਤ ਹੀ ਬਿਊਟੀਫੁਲ, ਦਿਲ ਛੂੰਹਦੀਆਂ ਇਹ painting. ਤੇ ਆਓ ਫਿਰ ਆਪਾਂ ਗੱਲ ਕਰਦੇ ਹਾਂ ਕਲਾ ਨੂੰ ਨਿਖਾਰਨ ਵਾਲੀ, ਇਸ ਕਲਾ ਨੂੰ ਸਿਰਜਣ ਵਾਲੀ ਉਹ ਲੜਕੀ Sabia Aggarwal. ਆਓ ਫਿਰ ਗੱਲ ਕਰਦੇ ਹਾਂ ਦੋਸਤੋ।
ਤੋਂ ਇੱਕ ਬਹੁਤ ਸੋਹਣੀ ਆਰਟਿਸਟ ਇੱਕ gallery ਜਿਹੜਾ ਹੈਗਾ flower festival ਦੇ ਵਿੱਚ ਲੱਗੀ ਹੋਈ ਹੈ ਤੇ ਕਾਫੀ ਇੱਥੇ ਜ਼ਿਆਦਾ ਰਸ਼ ਹੈ, ਕਿਉਂਕਿ ਇਹਦੀਆਂ ਜਿਹੜੀਆਂ painting ਹੈ ਤੇ ਇਹਦੀ ਕਲਾਕਾਰੀ ਕਾਫੀ ਅਦਭੁਤ ਹੈ। ਤੇ ਇਹ ਲੜਕੀ ਹੈਗੀ ਹੈ Sabia Aggarwal, ਜਿਹੜੀ ਆਪਣੀ ਗ੍ਰੈਜੂਏਸ਼ਨ ਕਰਕੇ ਅੱਗੇ ਹੋਰ ਪੜ੍ਹਨ ਦੀ ਤਮੰਨਾ ਰੱਖਦੀ ਹੈ ਤੇ ਸਾਡੇ ਬਠਿੰਡੇ ਸ਼ਹਿਰ ਦੀ ਰਹਿਣ ਵਾਲੀ ਇਹ ਇੱਕ ਜੀਨੀਅਸ ਹਸਤੀ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ Sabia Aggarwal ਜੀ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਠੀਕ ਹੋ?
ਹਾਂਜੀ।
ਤੁਹਾਡੀ art gallery ਵਾਕਈ ਬਹੁਤ ਸੋਹਣੀ ਹੈ। ਖੜ੍ਹ ਕੇ ਮਤਲਬ 10 ਮਿੰਟ ਲਾਉਣ ਨੂੰ, ਦੇਖਣ ਨੂੰ ਜੀ ਕਰਦਾ, ਕਹਿਣ ਦਾ ਮਤਲਬ, ਨਹੀਂ ਤਾਂ ਤੁਰਿਆ ਜਾਂਦਾ ਹੈਲੋ ਕਰ ਜਾਂਦਾ। ਤੇ ਇਹ ਤੁਹਾਡੀ ਕਲਾਕਾਰੀ ਬਾਰੇ ਕੁਛ ਨਾ ਕੁਛ ਦੱਸੋ।
ਸਰ, ਮੈਨੂੰ 1.5 ਕੁ ਸਾਲ ਹੋ ਗਿਆ ਗ੍ਰੈਜੂਏਸ਼ਨ ਕੰਪਲੀਟ ਕੀਤੇ ਨੂੰ। ਗ੍ਰੈਜੂਏਸ਼ਨ ਐਕਚੁਅਲੀ ਮੈਂ ਮੈਥਸ ਵਿੱਚ ਕੀਤੀ ਸੀ। ਸਭ ਹੈਰਾਨ ਹੋ ਜਾਂਦੇ ਕਿ ਮੈਥਸ ਦਾ ਸਟੂਡੈਂਟ ਆਰਟ ਬਣਾਉਂਦਾ ਹੈਗਾ। ਬਟ ਮੈਂ ਸੋਚਿਆ ਕਿ ਮੈਂ ਆਪਣੇ ਪੈਸ਼ਨ ਨੂੰ ਹੀ ਪ੍ਰੋਫੈਸ਼ਨ ਬਣਾਵਾਂ। ਤੇ ਮੈਂ ਉਦੋਂ ਦੀ ਲੱਗੀ ਹੋਈ ਹਾਂ। ਮੇਰਾ ਸਟੂਡੀਓ ਵੀ ਹੈਗਾ, ਸਟੈਲਾ ਹੋਟਲ ਦੇ ਸਾਹਮਣੇ ਹੀ ਹੈ ਮੇਰਾ ਸਟੂਡੀਓ। ਹਾਂਜੀ।
ਇਹ ਜਿਹੜੀਆਂ ਤੁਹਾਡੀਆਂ ਆਰਟ painting ਜੋ ਵੀ ਬਣੀਆਂ ਹੋਈਆਂ, ਇਹ ਤੁਸੀਂ ਸੇਲ ਵੀ ਕਰਦੇ ਹੋ?
ਹਾਂਜੀ, ਇਹ ਸਭ ਕੁਝ ਸੇਲ ਲਈ ਲਗਾਇਆ ਹੋਇਆ।
ਰਾਈਟ।
ਹਾਂਜੀ।
ਤੇ ਇਹਦਾ ਮਤਲਬ ਤੁਹਾਡਾ ਪੁੰਨ ਨਾਲੇ ਫਲੀਆਂ, ਨਾਲੇ ਤੁਹਾਡਾ ਸ਼ੌਂਕ ਹੈ ਤੇ ਨਾਲੇ ਚਾਰ ਪੈਸੇ ਵੀ ਆਉਂਦੇ ਹੈ ਨਾ ਜੀ?
ਹਾਂਜੀ ਹਾਂਜੀ ਜੀ, ਮੇਰੇ ਸਟੂਡੀਓ ਵਿੱਚ ਬੈਚਸ ਵੀ ਚੱਲਦੇ ਆ ਬੱਚਿਆਂ ਦੇ, ਕਮਿਸ਼ਨਸ ਆਰਡਰ ਆਉਂਦੇ ਹੈਗੇ। ਬਾਕੀ ਥੋੜੇ ਟਾਈਮ ਬਾਅਦ ਜਿਵੇਂ ਮੈਂ ਚੰਡੀਗੜ੍ਹ ਵੀ ਲਗਾਈ ਹੋਈ ਹੈ ਆਰਟ ਐਗਜ਼ੀਬਿਸ਼ਨ, ਐਵੇਂ ਥੋੜੇ ਟਾਈਮ ਬਾਅਦ ਜਿੱਥੇ ਵੀ ਵਧੀਆ ਲੱਗਦਾ ਹੈਗਾ, ਜਿਵੇਂ flower festival ਬਹੁਤ ਹੀ ਵਧੀਆ ਮੌਕਾ ਸੀਗਾ ਇੱਕ, ਤੇ ਮੈਂ ਇੱਥੇ ਲਗਾਈ ਐਗਜ਼ੀਬਿਸ਼ਨ।
ਰਾਈਟ, ਬਹੁਤ ਤੁਸੀਂ ਕੋਈ ਟ੍ਰੇਨਿੰਗ ਵਗੈਰਾ ਵੀ ਦਿੰਦੇ ਹੋ ਇਸ ਦੀ?
ਹਾਂਜੀ ਹਾਂਜੀ, ਬੈਚਸ ਚੱਲਦੇ ਹੈਗੇ।
ਉੱਥੇ ਤੁਹਾਡੇ?
ਹਾਂਜੀ, ਦੋ ਤਰ੍ਹਾਂ ਦੇ ਬੈਚਸ ਚੱਲਦੇ, ਇੱਕ ਹੈਗਾ ਸਕੈਚਿੰਗ ਵਾਲਾ, ਇਹ ਬੇਸਿਕ ਟੂ ਐਡਵਾਂਸ ਹੁੰਦਾ ਹੈਗਾ।
ਕੀ ਨਾਮ ਹੈ ਤੁਹਾਡੇ ਸਟੂਡੀਓ ਦਾ ਉੱਥੇ?
Sabia art studio.
Stella Bathinda hotel ਦੇ ਸਾਹਮਣੇ।
ਹਾਂਜੀ ਹਾਂਜੀ।
ਟਾਈਮਿੰਗ ਕੀ ਹੈ ਜੀ ਉਹਦੀ?
ਉਹਦੀ ਟਾਈਮਿੰਗ ਹੈਗੀ ਹੈ ਜੀ, ਫੁੱਲ ਟਾਈਮ ਹੀ ਹੈਗੀ, 24 ਘੰਟੇ ਹੈ, ਕਿਉਂਕਿ ਅਸੀਂ ਨੀਚੇ ਹੀ ਰਹਿੰਦੇ ਹੈਗੇ।
ਰਾਈਟ ਜੀ।
ਹਾਂਜੀ।
ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਡਾ ਇਹ ਜਿਹੜਾ ਇੱਕ ਆਰਟ ਦਾ ਇੱਕ ਗੁਣ ਹੈ। ਦੋਸਤੋ, ਜਿਵੇਂ ਕਹਿੰਦੇ ਹਨ ਕਿ ਹਿਰਦੇ ਦੀਆਂ ਗਹਿਰਾਈਆਂ ਵਿੱਚੋਂ ਨਿਕਲਿਆ ਅਨੁਭਵ ਜਦੋਂ ਕਲਾ ਦਾ ਰੂਪ ਧਾਰ ਲੈਂਦਾ ਹੈ ਤਾਂ ਕਲਾਕਾਰ ਦਾ ਅੰਤਰ ਮਨ ਜਿਵੇਂ ਮੂਰਤੀਮਾਨ ਹੋ ਉੱਠਦਾ ਹੈ। ਚਾਹੇ ਲੇਖਣੀ ਉਸ ਦਾ ਮਾਧਿਅਮ ਹੋਵੇ ਜਾਂ ਰੰਗਾਂ ਨਾਲ ਚਿੱਤਰ ਜਾਂ ਸੁਰਾਂ ਦੀ ਪੁਕਾਰ ਜਾਂ ਘੁੰਗਰੂਆਂ ਦੀ ਛਣਕਾਰ, ਕਲਾ ਹੀ ਆਤਮਿਕ ਸ਼ਾਂਤੀ ਦਾ ਮਾਧਿਅਮ ਹੈ। ਇਸ ਲੜਕੀ ਲਈ ਇਹੋ ਦੁਆ ਕਰਦੇ ਕਿ Sabia Aggarwal ਆਪਣੇ ਆਰਟ ਕਲਾ ਦੇ ਖੇਤਰ ਦੇ ਵਿੱਚ ਹੋਰ ਅੱਗੇ ਵਧੇ ਅਤੇ ਆਪਣਾ ਨਾਂ ਹੋਰ ਕਮਾਵੇ ਅਤੇ ਪਰਮਾਤਮਾ ਕਰੇ ਕਿ ਇਹ ਲੜਕੀ ਇਸ ਕਲਾ ਦੇ ਖੇਤਰ ਵਿੱਚ ਰਾਜ ਕਰੇ। ਅਤੇ ਦੋਸਤੋ, ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਹਾਨੂੰ ਇਹ ਵੀਡੀਓ, ਇਹ ਉਪਰਾਲਾ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਅਤੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅੱਜ ਦੀ ਪੀੜ੍ਹੀ ਵੀ ਇਸ ਆਪਣੇ ਹੁਨਰ ਨੂੰ ਪਛਾਣੇ ਅਤੇ ਇਸ ਕਲਾ ਵਿੱਚ ਆਵੇ। Thank you.